ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ ਗੁਰਬਾਣੀ ਦਾ ਸਭ ਤੋਂ ਮੁੱਖ ਆਧਾਰ ਹੈ। ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ ਹਨ ਕਿ ਮੂਲ ਮੰਤਰ ਸਾਰੇ ਮੰਤਰਾਂ ਦੀ ਜੜ੍ਹ ਹੈ। ਸ੍ਰੀ Guru Nanak Dev Ji ਦੇ ਪਵਿੱਤਰ ਮੁਖੋਂ ਨਿਕਲਿਆ ਸਭ ਤੋਂ ਪਹਿਲਾ ਬ੍ਰਹਮ ਵਾਕ ਮੂਲ ਮੰਤਰ ਹੈ। ਜਿਹੜਾ ਫਲ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਮਿਲਦਾ ਹੈ, ਉਹੀ ਫਲ ਮੂਲ ਮੰਤਰ ਦਾ ਪਾਠ ਕਰਨ ਨਾਲ ਵੀ ਮਿਲ ਜਾਂਦਾ ਹੈ। ਮੂਲ ਮੰਤਰ ਵਿੱਚ ਗੁਰੂ ਜੀ ਨੇ ਅਕਾਲ ਪੁਰਖ ਦਾ ਅਸਲੀ ਸਰੂਪ ਬਿਆਨ ਕੀਤਾ ਹੈ। ਮੂਲ ਦਾ ਮਤਲਬ ਹੈ ਸ਼ੁਰੂਆਤ, ਜੜ੍ਹ ਜਾਂ ਬੁਨਿਆਦ ਅਤੇ ਮੰਤਰ ਦਾ ਮਤਲਬ ਹੈ ਸਲਾਹ ਜਾਂ ਮਸ਼ਵਰਾ। ਅਸਲ ਵਿੱਚ ਮੰਤਰ ਸ਼ਬਦ ਮੰਤਰੀ ਤੋਂ ਆਇਆ ਹੈ, ਜਿਸ ਦਾ ਅਰਥ ਹੈ ਸਲਾਹਕਾਰ। ਗੁਰੂ ਜੀ ਫਰਮਾਉਂਦੇ ਹਨ, ਮੂਲ ਮੰਤਰ ਹਰ ਨਾਮ ਰਸਾਇਣ ਕਹਿ ਨਾਨਕ ਪੂਰਾ ਪਾਇਆ। ਭਾਵ ਇਹ ਹੈ ਕਿ ਮੂਲ ਮੰਤਰ ਵਿੱਚ ਪਰਮਾਤਮਾ ਦਾ ਸੱਚਾ ਨਾਮ ਇੱਕ ਅਜਿਹਾ ਰਸ ਹੈ ਜੋ ਮਨੁੱਖ ਦੇ ਮਨ ਦੀ ਥਕਾਵਟ, ਦੁੱਖ ਤੇ ਆਤਮਿਕ ਪੀੜਾ ਨੂੰ ਮਿਟਾ ਦਿੰਦਾ ਹੈ। ਇਹ ਰਸ ਮਨੁੱਖ ਨੂੰ ਪੂਰਨਤਾ ਵੱਲ ਲੈ ਜਾਂਦਾ ਹੈ। Guru Nanak Dev Ji ਨੇ ਇਹ ਮੂਲ ਮੰਤਰ ਆਦਿ ਗ੍ਰੰਥ ਦੀ ਸ਼ੁਰੂਆਤ ਵਿੱਚ ਦਰਜ ਕੀਤਾ। ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਹਰ ਰਾਗ, ਜਪ ਅਤੇ ਬਾਣੀ ਦੀ ਸ਼ੁਰੂਆਤ ਵਿੱਚ ਬਾਰ-ਬਾਰ ਦਰਜ ਕਰਕੇ ਇਸ ਦੀ ਮਹੱਤਤਾ ਨੂੰ ਸਪਸ਼ਟ ਕੀਤਾ ਹੈ। ਮੂਲ ਮੰਤਰ ਨੂੰ ਆਮ ਤੌਰ ਤੇ ਜਪਜੀ ਸਾਹਿਬ ਜੀ ਦੇ ਪਾਠ ਦਾ ਮੰਗਲ ਸੂਚਕ ਹਿੱਸਾ ਮੰਨਿਆ ਜਾਂਦਾ ਹੈ। ਗੁਰਮਤਿ ਦੇ ਵਿਦਵਾਨ ਇਸ ਨੂੰ ਆਦਿ ਗ੍ਰੰਥ ਦਾ ਤਤਸਾਰ ਮੰਨਦੇ ਹਨ ਅਤੇ ਏਕਮਕਾਰ ਨੂੰ ਮੂਲ ਮੰਤਰ ਦਾ ਬੀਜ ਮੰਤਰ ਮੰਨਿਆ ਜਾਂਦਾ ਹੈ। ਏਕਮਕਾਰ ਦਾ ਅਰਥ ਹੈ ਪਰਮਾਤਮਾ ਸਿਰਫ ਇੱਕ ਹੈ। ਸਾਰੇ ਸੰਸਾਰ ਦਾ ਜਨਮ ਵੀ ਉਸ ਇੱਕ ਤੋਂ ਹੋਇਆ ਹੈ ਅਤੇ ਸਮੇਂ ਆਉਣ ਤੇ ਸੰਸਾਰ ਦੇ ਸਾਰੇ ਜੀਵਾਂ ਦਾ ਅੰਤ ਵੀ ਉਸੇ ਇੱਕ ਤੋਂ ਹੈ। ਇਨਸਾਨ ਸਿਰਫ ਉਸ ਇੱਕ ਪਰਮਾਤਮਾ ਨਾਲ ਜੁੜ ਕੇ ਹੀ ਆਪਣੇ ਅੰਦਰਲੇ ਵਿਕਾਰਾਂ ਤੋਂ ਬਚ ਸਕਦਾ ਹੈ। ਜਦੋਂ ਬੰਦਾ ਪਰਮਾਤਮਾ ਨਾਲ ਜੁੜ ਜਾਂਦਾ ਹੈ ਤਾਂ ਉਸ ਦਾ ਮਨ ਸ਼ਾਂਤ ਹੋ ਜਾਂਦਾ ਹੈ। ਇਸ ਕਰਕੇ ਸਿਰਫ ਇੱਕ ਪਰਮਾਤਮਾ ਨਾਲ ਜੁੜ ਕੇ ਹੀ ਉਹ ਸਦਾ ਲਈ ਖੁਸ਼ ਰਹਿ ਸਕਦਾ ਹੈ। ਸਤਿਨਾਮ ਭਾਵ ਰੱਬ ਸੱਚਾ ਹੈ। ਜਦੋਂ ਸ੍ਰਿਸ਼ਟੀ ਬਣੀ ਵੀ ਨਹੀਂ ਸੀ, ਉਹ ਉਦੋਂ ਵੀ ਸੱਚਾ ਸੀ। ਉਹ ਅੱਜ ਵੀ ਸੱਚਾ ਹੈ ਜਦੋਂ ਅਸੀਂ ਜੀ ਰਹੇ ਹਾਂ ਅਤੇ ਉਹ ਕੱਲ੍ਹ ਭਵਿੱਖ ਵਿੱਚ ਵੀ ਸਦਾ ਸੱਚਾ ਰਹੇਗਾ। ਪਰਮਾਤਮਾ ਸਮੇਂ ਦੇ ਬੰਧਨਾਂ ਤੋਂ ਪਰੇ ਹੈ। ਉਹ ਨਾ ਸਿਰਫ ਅਤੀਤ ਵਿੱਚ ਸੀ, ਨਾ ਸਿਰਫ ਵਰਤਮਾਨ ਵਿੱਚ ਹੈ, ਸਗੋਂ ਭਵਿੱਖ ਵਿੱਚ ਵੀ ਰਹੇਗਾ। ਉਸ ਦੀ ਹੋਂਦ ਸੱਚੀ ਹੈ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਵੀ ਸਦਾ ਲਈ ਸੱਚਾ ਹੈ। ਕਰਤਾ ਪੁਰਖ, ਜਿਸ ਦਾ ਭਾਵ ਹੈ ਉਹ ਪਰਮਾਤਮਾ ਸਾਰੇ ਬ੍ਰਹਮੰਡ ਦਾ ਮਾਲਕ ਹੈ। ਉਹ ਸਾਰੀ ਸ੍ਰਿਸ਼ਟੀ ਦੀ ਸੁੰਦਰ ਰਚਨਾ ਕਰਨ ਵਾਲਾ ਹੈ। ਪੂਰੀ ਦੁਨੀਆ ਉਸ ਨੇ ਹੀ ਸਿਰਜੀ ਹੈ। ਸਾਰੇ ਜੀਵ ਉਸ ਦੇ ਹੀ ਬਣਾਏ ਹੋਏ ਹਨ। ਨਾ ਸਿਰਫ ਬਣਾਉਣ ਵਾਲਾ, ਉਹ ਹਰ ਵੇਲੇ ਸ੍ਰਿਸ਼ਟੀ ਦੀ ਸੰਭਾਲ ਕਰਨ ਵਾਲਾ ਹੈ। ਰਾਤ ਦਿਨ ਬਿਨਾਂ ਰੁਕੇ ਸਾਰੀ ਕਾਇਨਾਤ ਉਸ ਦੇ ਹੁਕਮ ਤੇ ਹੀ ਚੱਲ ਰਹੀ ਹੈ। ਇਹ ਸਭ ਕੁਝ ਜੋ ਅਸੀਂ ਵੇਖਦੇ ਹਾਂ ਤੇ ਜੋ ਅਸੀਂ ਨਹੀਂ ਵੇਖ ਸਕਦੇ, ਸਿਰਫ ਉਸ ਇੱਕ ਪ੍ਰਭੂ ਦੇ ਕਾਰਨ ਹੀ ਹੋ ਰਿਹਾ ਹੈ। ਇਸ ਲਈ ਉਸ ਨੂੰ ਕਰਤਾ ਪੁਰਖ ਕਿਹਾ ਜਾਂਦਾ ਹੈ। ਨਿਰਭਉ ਨਿਰਵੈਰ ਭਾਵ ਹੈ ਕਿ ਪਰਮਾਤਮਾ ਨਿਡਰ ਹੈ ਅਤੇ ਵੈਰ ਰਹਿਤ ਹੈ। ਨਿਰਭਉ, ਨਿਰਭਉ ਦਾ ਅਰਥ ਹੈ ਬਿਨਾਂ ਕਿਸੇ ਡਰ ਦੇ। ਉਹ ਸੱਚਾ ਤੇ ਨਿਡਰ ਹੈ, ਉਸ ਦਾ ਕੋਈ ਵਿਰੋਧ ਨਹੀਂ, ਕੋਈ ਉਸ ਦਾ ਮੁਕਾਬਲਾ ਕਰਨ ਵਾਲਾ ਨਹੀਂ। ਉਹ ਇਕੱਲਾ ਹੀ ਸਭ ਤੋਂ ਵੱਡਾ ਤੇ ਸਭ ਤੋਂ ਤਾਕਤਵਰ ਹੈ। ਨਿਰਵੈਰ, ਨਿਰਵੈਰ ਦਾ ਅਰਥ ਹੈ ਬਿਨਾਂ ਕਿਸੇ ਵੈਰ ਦੇ। ਪਰਮਾਤਮਾ ਦਾ ਕਿਸੇ ਨਾਲ ਵੈਰ ਜਾਂ ਦੁਸ਼ਮਣੀ ਨਹੀਂ। ਜਦ ਉਹ ਸਭਨਾਂ ਦਾ ਮਾਲਕ ਹੈ ਤਾਂ ਕਿਸੇ ਨਾਲ ਨਫ਼ਰਤ ਕਰਨ ਦਾ ਸਵਾਲ ਹੀ ਨਹੀਂ। ਉਸ ਦੀ ਸਿਰਫ ਆਪਣੀ ਹੋਂਦ ਹੈ। ਉਹ ਨਿਡਰ ਵੀ ਹੈ ਤੇ ਵੈਰ ਰਹਿਤ ਵੀ। ਅਕਾਲ ਮੂਰਤ ਭਾਵ ਹੈ ਉਹ ਪਰਮਾਤਮਾ ਹੈ ਜੋ ਕਦੇ ਵੀ ਨਾਸ਼ ਨਹੀਂ ਹੋ ਸਕਦਾ। ਉਹ ਅਕਾਲ ਹੈ, ਅਟਲ ਹੈ। ਅਕਾਲ ਦਾ ਅਰਥ ਹੈ ਜੋ ਸਮੇਂ ਤੋਂ ਪਰੇ ਹੈ। ਭੂਤਕਾਲ, ਵਰਤਮਾਨ ਕਾਲ ਅਤੇ ਭਵਿੱਖ, ਹਰ ਸਮੇਂ ਵਿੱਚ ਉਹ ਸਦਾ ਰਹਿੰਦਾ ਹੈ। ਉਹ ਕਦੇ ਜੰਮਦਾ ਨਹੀਂ, ਕਦੇ ਮਰਦਾ ਨਹੀਂ। ਉਹ ਹਮੇਸ਼ਾ ਲਈ ਹੈ। ਪਰਮਾਤਮਾ ਅਰੂਪ ਹੈ। ਉਸ ਦਾ ਕੋਈ ਰੂਪ ਨਹੀਂ, ਕੋਈ ਆਕਾਰ ਨਹੀਂ। ਉਸ ਨੂੰ ਅੱਖਾਂ ਨਾਲ ਵੇਖਿਆ ਨਹੀਂ ਜਾ ਸਕਦਾ। ਉਹ ਨਾ ਮਰਦ ਹੈ ਨਾ ਔਰਤ। ਉਹ ਤਾਂ ਇੱਕ ਅਲੌਕਿਕ ਜੋਤ ਹੈ ਜੋ ਰੋਸ਼ਨੀ ਦਾ ਸਰੂਪ ਹੈ। ਅਜੂਨੀ ਭਾਵ ਉਹ ਪਰਮਾਤਮਾ ਜਨਮ ਅਤੇ ਮਰਨ ਦੀ ਯੋਨੀ ਵਿੱਚ ਨਹੀਂ ਆਉਂਦਾ। ਉਸ ਪਰਮਾਤਮਾ ਦਾ ਜੀਵਨ ਕਿਸੇ ਮਾਂ ਦੀ ਕੁੱਖੋਂ ਨਹੀਂ ਹੋਇਆ। ਉਸ ਦਾ ਕੋਈ ਮਾਂ-ਪਿਓ ਨਹੀਂ ਹੈ। ਸ੍ਰੀ Guru Nanak Dev Ji, ਸ਼੍ਰੀ ਰਾਮਚੰਦਰ ਜੀ, ਸ਼੍ਰੀ ਕ੍ਰਿਸ਼ਨ ਜੀ, ਇਹ ਸਾਰੇ ਮਹਾਂਪੁਰਖ ਮਾਤਾ ਦੀ ਕੁੱਖੋਂ ਹੀ ਪੈਦਾ ਹੋਏ ਹਨ, ਜਦ ਕਿ ਪਰਮਾਤਮਾ ਆਪਣੇ ਆਪ ਤੋਂ ਹੀ ਪ੍ਰਕਾਸ਼ਿਤ ਹੈ। ਉਹ ਆਪਣੇ ਆਪ ਵਿੱਚ ਹੀ ਪੂਰਾ ਹੈ, ਸੰਪੂਰਨ ਹੈ। ਇਸ ਲਈ ਹੀ ਉਹ ਅਜੂਨੀ ਅਖਵਾਉਂਦਾ ਹੈ। ਉਸ ਵਰਗਾ ਕੋਈ ਨਹੀਂ। ਉਹ ਸ਼ਕਤੀ ਹੈ, ਸਰੀਰ ਨਹੀਂ। ਇਸ ਨੂੰ ਸਮਝਣ ਲਈ ਇੱਕ ਛੋਟੀ ਉਦਾਹਰਨ ਲੈਂਦੇ ਹਾਂ। ਹਵਾ ਨੂੰ ਅਸੀਂ ਅੱਖਾਂ ਨਾਲ ਨਹੀਂ ਵੇਖ ਸਕਦੇ, ਪਰ ਅਸੀਂ ਉਸ ਨੂੰ ਮਹਿਸੂਸ ਕਰਦੇ ਹਾਂ। ਜ਼ਿੰਦਗੀ ਹਵਾ ਤੋਂ ਬਿਨਾਂ ਨਹੀਂ ਚੱਲ ਸਕਦੀ। ਬਿਲਕੁਲ ਇਸੇ ਤਰ੍ਹਾਂ ਰੱਬ ਦੀ ਸ਼ਕਤੀ ਵੀ ਅਸੀਂ ਵੇਖ ਨਹੀਂ ਸਕਦੇ, ਪਰ ਉਸ ਦੀ ਹਾਜ਼ਰੀ ਮਹਿਸੂਸ ਕਰਦੇ ਹਾਂ। ਉਹ ਸਭ ਜੀਵਾਂ ਨੂੰ ਆਤਮਿਕ ਜੀਵਨ ਦਿੰਦਾ ਹੈ। ਸੈਭੰਗ ਭਾਵ ਪਰਮਾਤਮਾ ਨੇ ਆਪਣੀ ਰਚਨਾ ਖੁਦ ਕੀਤੀ ਹੈ। ਉਹ ਕਿਸੇ ਹੋਰ ਦੇ ਕਾਰਨ ਨਹੀਂ ਬਣਿਆ। ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ਿਤ ਹੋਇਆ ਹੈ। ਉਹ ਇੱਕ ਪਵਿੱਤਰ ਅਨੰਤ ਚੇਤਨਾ ਹੈ। ਗੁਰ ਪ੍ਰਸਾਦ ਭਾਵ ਹੈ ਕਿ ਗੁਰੂ ਦੀ ਮਿਹਰ ਸਦਕਾ ਹੀ ਜੀਵਾਂ ਨੂੰ ਪਰਮਾਤਮਾ ਦਾ ਆਨੰਦ ਮਿਲਦਾ ਹੈ। ਇਹ ਆਨੰਦ ਕੋਈ ਸਧਾਰਨ ਸੁੱਖ ਨਹੀਂ, ਸਗੋਂ ਰੂਹ ਦੀ ਗਹਿਰਾਈ ਵਿੱਚ ਮਹਿਸੂਸ ਹੋਣ ਵਾਲੀ ਖੁਸ਼ੀ ਹੈ। ਪਰਮਾਤਮਾ ਦਾ ਸਰੂਪ ਹੀ ਆਨੰਦ ਹੈ। ਉਸ ਨਾਲ ਜੁੜਨ ਵਾਲਾ ਮਨੁੱਖ ਅਸਲੀ ਖੁਸ਼ੀ ਪਾਉਂਦਾ ਹੈ। ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲ ਮੂਲ ਮੰਤਰ ਵਿੱਚ ਹੀ ਸਮਾਇਆ ਹੋਇਆ ਹੈ। ਇਹ ਮੂਲ ਮੰਤਰ ਜੀਵਨ ਨੂੰ ਸੁਖਦਾਇਕ, ਸ਼ਾਂਤਮਈ ਅਤੇ ਆਤਮਿਕ ਆਨੰਦ ਨਾਲ ਭਰ ਦਿੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਮੂਲ ਮੰਤਰ ਵਿੱਚ ਪਰਮਾਤਮਾ ਦੀ ਪੂਰੀ ਵਿਆਖਿਆ ਕੀਤੀ ਹੈ। ਜਪ ਭਾਵ ਪਰਮਾਤਮਾ ਦਾ ਸਿਮਰਨ ਕਰਨਾ, ਉਸ ਨੂੰ ਹਰ ਵੇਲੇ ਚੇਤੇ ਰੱਖਣਾ, ਕਿਉਂਕਿ ਜੀਵਾਂ ਦੀ ਹੋਂਦ ਸਿਰਫ ਉਸ ਪਰਮਾਤਮਾ ਕਰਕੇ ਹੈ। ਉਹੀ ਜੀਵਾਂ ਨੂੰ ਬਣਾਉਂਦਾ ਹੈ, ਉਹੀ ਸਮੇਂ ਆਉਣ ਤੇ ਨਾਸ਼ ਕਰਦਾ ਹੈ। ਇਸ ਲਈ ਮਨੁੱਖ ਲਈ ਸਭ ਤੋਂ ਵੱਡੀ ਕਰਨੀ ਉਸ ਦਾ ਜਪ ਹੈ, ਉਸ ਦਾ ਸਿਮਰਨ ਹੈ। ਆਦਿ ਸੱਚ ਜੁਗਾਦ ਸੱਚ ਭਾਵ ਹੈ ਪਰਮਾਤਮਾ ਸ਼ੁਰੂ ਤੋਂ ਹੀ ਸੱਚਾ ਹੈ। ਜਦੋਂ ਯੁੱਗਾਂ ਦੀ ਸ਼ੁਰੂਆਤ ਵੀ ਨਹੀਂ ਹੋਈ ਸੀ, ਉਸ ਸਮੇਂ ਵੀ ਪਰਮਾਤਮਾ ਮੌਜੂਦ ਸੀ। ਉਹ ਅੱਜ ਵੀ ਹਾਜ਼ਰ ਹੈ ਅਤੇ ਭਵਿੱਖ ਵਿੱਚ ਵੀ ਸਦਾ ਰਹੇਗਾ। ਉਹ ਕਾਲਪਨਿਕ ਮੂਰਤ ਨਹੀਂ, ਨਾ ਨਾਰੀ ਹੈ ਨਾ ਪੁਰਸ਼। ਉਹ ਤਾਂ ਇੱਕ ਅਲੌਕਿਕ ਸ਼ਕਤੀ ਹੈ। ਸਾਰੇ ਜੀਵ ਉਸ ਦੇ ਆਸਰੇ ਟਿਕੇ ਹੋਏ ਹਨ। ਉਹ ਸਭ ਦੀ ਟੇਕ ਹੈ, ਉਹ ਸਭ ਦਾ ਆਧਾਰ ਹੈ। ਇਸ ਲਈ ਸਦਾ ਤੋਂ ਹਰ ਵੇਲੇ ਹਰ ਯੁੱਗ ਵਿੱਚ ਪਰਮਾਤਮਾ ਸੱਚਾ ਹੈ। ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਭਾਵ ਅੱਜ ਵੀ ਪ੍ਰਭੂ ਸੱਚਾ ਹੈ। ਅਜੋਕੇ ਸਮੇਂ ਵਿੱਚ ਵੀ ਉਹੀ ਪਰਮਾਤਮਾ ਮੌਜੂਦ ਹੈ। ਉਸ ਦਾ ਹੀ ਨਾਮ ਸਾਰੇ ਬ੍ਰਹਮੰਡ ਵਿੱਚ ਲਿਆ ਜਾਂਦਾ ਹੈ ਅਤੇ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਭਵਿੱਖ ਵਿੱਚ ਵੀ ਉਹ ਸਦਾ ਲਈ ਸੱਚਾ ਰਹੇਗਾ। ਪਰਮਾਤਮਾ ਦਾ ਸੱਚ ਕਦੇ ਨਹੀਂ ਬਦਲਦਾ। ਉਹ ਹਮੇਸ਼ਾ ਸੀ, ਅੱਜ ਵੀ ਹੈ ਤੇ ਭਵਿੱਖ ਵਿੱਚ ਵੀ ਰਹੇਗਾ। ਜੇ ਕੋਈ ਇਸ ਮੂਲ ਮੰਤਰ ਨੂੰ ਸਮਝ ਕੇ ਆਪਣੇ ਜੀਵਨ ਵਿੱਚ ਅਮਲ ਕਰਦਾ ਹੈ ਤਾਂ ਉਹ ਪ੍ਰਭੂ ਦੇ ਨਜ਼ਦੀਕ ਹੋ ਜਾਂਦਾ ਹੈ ਤੇ ਹਰ ਡਰ, ਦੁੱਖ ਅਤੇ ਭਰਮ ਤੋਂ ਮੁਕਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।